ਹਾਂਜੀ ਦੋਸਤੋ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਏ ਜੀ ਆਪਾਂ ਬਰਨਾਲਾ ਵਿਖੇ, ਜਿੱਥੇ ਕਿ ਤੁਹਾਨੂੰ ਇੱਕ ਕੱਪੜੇ ਦੇ ਰੈਡੀਮੇਡ ਸ਼ੋਰੂਮ ਤੇ ਲੈ ਕੇ ਚੱਲਦੇ ਹਾਂ, ਜਿਸ ਦਾ ਨਾਮ ਕੀ ਕੀ ਹੈ, ਗੁਰਵੀਰ ਕਲੈਕਸ਼ਨ। ਭਾਈ ਨੇ ਇੱਕ ਤੋਂ ਇੱਕ ਘੈਂਟ ਆਈਟਮ ਰੱਖੀ ਹੁੰਦੀ ਹੈ ਜੀ। ਸੀਜ਼ਨ ਦੇ ਹਿਸਾਬ ਨਾਲ ਤੁਸੀਂ ਜਿਹੋ ਜਿਹਾ ਚਾਹੋ ਮਨ ਭਾਉਂਦਾ ਕੱਪੜਾ ਇਹਨਾਂ ਕੋਲੋਂ ਖਰੀਦੋ। ਇਹ ਕੱਪੜਾ ਤੁਹਾਨੂੰ ਮਾਰਕੀਟ ਨਾਲੋਂ ਸਸਤੇ ਰੇਟਾਂ 'ਤੇ ਮਿਲੂਗਾ ਜੀ ਅਤੇ ਇੱਕ ਗਰੰਟੀ ਹੋਊ ਜੀ ਕੱਪੜੇ ਦੀ ਕਿ ਤੁਹਾਨੂੰ ਕੁਆਲਿਟੀ ਮਿਲੂਗੀ ਇਹਨਾਂ ਦੇ ਕੰਮ ਦੇ ਵਿੱਚ। ਆ ਦੇਖੋ ਬਾਈ ਜੀ, ਅਟਰੈਕਟਿਵ ਲੁੱਕ ਆ ਪੂਰੀ ਵਧੀਆ ਫਸਟ ਕਲਾਸ, ਠੀਕ ਹੈ। ਤੇ ਆ ਇਹਨਾਂ ਦਾ ਆਪਣਾ ਰੂਫ ਦਾ ਵਿਊ ਦੇਖੋ ਇੱਕ ਵਾਰੀ, ਤੇ ਆ ਇਹਨਾਂ ਦੀਆਂ ਆਈਟਮਾਂ ਨੇ ਨਾਲ ਦੀ ਨਾਲ। ਤੇ ਸਾਹਮਣੇ ਭਾਜੀ ਬੈਠੇ ਨੇ, ਇਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਜੀ। ਤੇ ਪਹਿਲਾਂ ਇੱਕ ਵਾਰੀ ਤੁਹਾਨੂੰ ਇੱਧਰ ਨੂੰ ਇਹਨਾਂ ਦਾ ਵਿਊ ਦਿਖਾ ਦਈਏ ਕਿਸ ਤਰ੍ਹਾਂ। ਇਹਨਾਂ ਕੋਲ ਜ਼ਿਆਦਾਤਰ ਜੈਂਟਸ ਤੇ ਲੇਡੀਜ਼ ਗਾਰਮੈਂਟ ਹੁੰਦੇ ਨੇ ਜੀ, ਠੀਕ ਹੈ। ਤੇ ਆ ਬਾਈ ਜੀ ਦਾ ਇੱਧਰ ਕੀ ਡਰੈਸ ਚੇਂਜ ਰੂਮ ਬਣਾਇਆ ਵਾ ਆਪਣਾ ਵਧੀਆ, ਠੀਕ ਹੈ ਜੀ, ਟਰਾਈ ਰੂਮ ਆ ਗਿਆ।
ਟਰਾਈ ਰੂਮ।
ਤੇ ਅੱਗੇ ਭਾਜੀ ਨੇ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ ਬਾਈ ਜੀ?
ਸ਼੍ਰੀ ਅਕਾਲ ਜੀ। ਵਧੀਆ ਸਰ, ਵਧੀਆ ਜੀ, ਐਨ ਵਧੀਆ ਜੀ।
ਹੋਰ ਵਧੀਆ ਸਰ? ਅੱਛਾ ਜੀ, ਅੱਜ ਆਪਾਂ ਤੁਹਾਡੇ ਕੋਲ ਆਏ ਹਾਂ ਜੀ, ਆਪਣਾ ਕੰਮ ਪ੍ਰਮੋਸ਼ਨ ਦਾ ਮੇਨ, ਤੇ ਕੀ ਕੀ ਹੈ ਵੀ ਐਂ ਹੁੰਦਾ ਵੀ ਕਿਸੇ ਵੀ ਬਿਜ਼ਨਸ ਨੂੰ ਆਪਾਂ ਪ੍ਰਮੋਟ ਕਰੀਏ ਜੀ, ਠੀਕ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਆਪਣੇ ਬਾਰੇ ਕੁਛ ਨਾ ਕੁਛ ਦੱਸੋ, ਤੇ ਬਿਜ਼ਨਸ ਕਿੱਦਾਂ ਤੁਹਾਡਾ ਤੇ ਕਦੋਂ ਤੁਸੀਂ ਇਹ ਸਟਾਰਟ ਕੀਤਾ ਸੀਗਾ?
ਇਹ ਆਪਾਂ ਨੂੰ ਜੀ ਘੱਟੋ ਘੱਟ ਦੋ ਸਾਲ ਵਾਂਗੂ ਹੋ ਗਿਆ। ਅਤੇ ਆਪਾਂ ਇੱਥੇ ਨਾ ਪਹਿਲਾਂ ਜੈਂਟਸ ਦਾ ਕੰਮ ਕੀਤਾ ਸੀਗਾ ਜੀ, ਅਤੇ ਉਸ ਤੋਂ ਬਾਅਦ ਮੇਰੀਆਂ ਭੈਣਾਂ ਆਉਂਦੀਆਂ ਸੀਗੀਆਂ ਕਿ ਤੁਸੀਂ ਜੈਂਟਸ ਦਾ ਕਰ ਲਿਆ ਅਤੇ ਸਾਡੇ ਵਾਸਤੇ ਲੇਡੀਜ਼ ਦਾ ਵੀ ਕਰੋ, ਹੈ ਨਾ।
ਓਕੇ ਜੀ, ਓਕੇ। ਹਾਂ ਹਾਂ ਵਧੀਆ, ਕਿਉਂਕਿ ਕੋਈ ਵੀ ਵਿੱਚ ਦੀ ਕੰਪਲੀਟ ਫੈਮਿਲੀ ਆਉਂਦੀ ਹੈ ਤਾਂ ਆਪਾਂ ਉਹਨਾਂ ਨੂੰ ਸਿੰਗਲ ਉਹ ਕਰ ਦਿਆਂਗੇ ਡਰੈਸ ਦਿਖਾਉਣਾ, ਤਾਂ ਉਹਨਾਂ ਦੇ ਵੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਸੀਂ ਆਪਣਾ ਅੱਗੇ ਬਿਜ਼ਨਸ ਵਧਾਇਆ ਜੀ ਉਹਨਾਂ ਦੇ ਹਿਸਾਬ ਨਾਲ।
ਅਤੇ ਹਾਂਜੀ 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 ਬਿਲਕੁਲ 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 ਜੀ। ਫਿਰ ਆਪਾਂ ਲੇਡੀਜ਼ ਦਾ ਵੀ ਕਰ ਲਿਆ ਜੀ, ਨਾਲ ਆਪਣੇ ਕੋਲ ਪਲਾਜੋ ਸੂਟ ਹੁੰਦੇ ਨੇਗੇ, ਟੋਪ ਵਗੈਰਾ ਹੁੰਦੇ, ਲੇਡੀਜ਼ ਜੀਨ ਹੁੰਦੀ ਹੈ, ਹੈ ਨਾ ਜੀ।
ਠੀਕ ਹੈ ਜੀ,
ਅਤੇ ਬਾਕੀ ਮਿਡੀ ਟਾਈਪ ਹੁੰਦੀ ਆ, ਫਰੋਕਸ ਹੁੰਦੀਆਂ ਨੇਗੀਆਂ, ਜਿਵੇਂ ਗਾਊਨ ਵਗੈਰਾ ਚੱਲਦੇ ਨੇਗੇ।
ਓਕੇ ਜੀ।
ਅਗਾਂਹ ਹੁਣ ਮਤਲਬ ਕਿ ਸੀਜ਼ਨ ਚੱਲ ਪੈਣਾ ਜੀ ਆਪਣਾ ਸਰਦੀ ਦਾ, ਉਹਦੇ ਵਿੱਚ ਵੀ ਆਪਾਂ ਪਲਫੀ ਜੈਕਟ ਵੀ ਲੈ ਕੇ ਆਵਾਂਗੇ ਲੇਡੀਜ਼ ਦੇ ਵਿੱਚ ਅਤੇ ਜੈਂਟਸ ਦੇ ਵਿੱਚ।
ਹਾਂ ਹਾਂ, ਅੱਛਾ ਅੱਛਾ,
ਅਤੇ ਬਾਕੀ ਆਪਣੇ ਕੋਲ ਸਾਰੀ ਹੁੱਡੀ ਵਗੈਰਾ ਹੁੰਦੀ ਹੈ, ਸਵੈਟ ਵਗੈਰਾ ਹੁੰਦੀ ਹੈ, ਹੈ ਨਾ ਜੀ।
ਹਾਂਜੀ ਹਾਂਜੀ,
ਅਤੇ ਜੀਨ ਹੋ ਗਈ, ਸ਼ਰਟ ਹੋ ਗਈ, ਟੀ ਸ਼ਰਟ ਹੋ ਗਈ ਅਤੇ ਗਰਮ ਲੋਅਰਾਂ ਹੋ ਗਈਆਂ ਜੀ, ਵਿੰਡ ਚੀਟਰ ਦੇ ਵਿੱਚ ਵੀ ਹੁੰਦੀਆਂ ਨੇ ਅਤੇ ਸਿੰਪਲ ਵੀ ਹੁੰਦੀਆਂ ਨੇ।
ਓਕੇ ਓਕੇ,
ਅਤੇ ਬਾਕੀ ਆਪਣੇ ਕੋਲ ਅੱਜ ਕੱਲ੍ਹ ਜਿਵੇਂ ਲੇਡੀਜ਼ ਦੁਪੱਟੇ ਚੱਲ ਰਹੇ ਨੇ ਕੁੜੀਆਂ ਵਾਸਤੇ, ਹੈ ਨਾ, ਸ਼ੋਰਟ ਦੁਪੱਟੇ ਚੱਲ ਰਹੇ ਨੇਗੇ, ਉਹ ਦੁਪੱਟੇ ਹੈਗੇ ਆਪਣੇ ਕੋਲ।
ਠੀਕ ਹੈ ਜੀ।
ਮਤਲਬ ਕਹਿਣ ਦਾ ਮਤਲਬ ਜਿੰਨਾ ਕਿ ਅਸੀਂ ਕਰ ਸਕਦੇ ਹੈਗੇ ਆਪਣੇ ਵੱਲੋਂ ਕਰੀ ਜਾਂਦੇ ਹੈਗੇ, ਅਤੇ ਰਿਕੁਆਇਰਮੈਂਟ ਬਹੁਤ ਹੁੰਦੀ ਹੈਗੀ, ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਪੂਰੀ ਕਰ ਸਕੀਏ।
ਚਲੋ ਅੱਜ ਕੱਲ੍ਹ ਦੇ ਟਰੈਂਡ ਦੇ ਹਿਸਾਬ ਨਾਲ ਜੋ ਵੀ ਹੈ, ਤੁਸੀਂ ਵੱਧੋ ਵੱਧ ਕੋਸ਼ਿਸ਼ ਕਰਦੇ ਹੋ ਵੀ ਹਰ ਇੱਕ ਰਿਕੁਆਇਰਮੈਂਟ ਨੂੰ ਪੂਰਾ ਕੀਤਾ ਜਾਵੇ ਜੀ, ਹੈ ਨਾ।
ਹਾਂਜੀ ਹਾਂਜੀ ਪੂਰਾ ਕੀਤਾ ਜਾਵੇ।
ਵੈਸੇ ਦੇਖਣ ਦੇ ਵਿੱਚ ਵੀ ਤੁਹਾਡੇ ਕੋਲੇ ਬਹੁਤ ਸੋਹਣਾ ਸਟਾਕ ਪਿਆ ਹੈਗਾ, ਤਾਂ ਕਿ ਕੀ ਦੇਖੋ ਐਂ ਤਾਂ ਕਹਿੰਦੇ ਨੇ ਰੱਬ ਦੇ ਬਣਾਈਆਂ ਪੰਜੇ ਉਂਗਲਾਂ ਵੀ ਬਰਾਬਰ ਨਹੀਂ ਹੁੰਦੀਆਂ, ਹਰ ਡਿਮਾਂਡ ਆਪਾਂ ਕਿਸੇ ਦੀ ਪੂਰੀ ਵੀ ਨਹੀਂ ਕਰ ਸਕਦੇ, ਲੇਕਿਨ ਤੁਹਾਡੇ ਵੱਲੋਂ ਇੱਕ ਕੋਸ਼ਿਸ਼ ਫੇਰ ਵੀ ਵੀ ਹਾਂ ਆਪਾਂ ਕਸਟਮਰ ਨੂੰ ਕਿਸੇ ਵੀ ਤਰ੍ਹਾਂ ਨਾਰਾਜ਼ ਕਰਕੇ ਨਾ ਤੋਰੀਏ, ਅਤੇ ਆਪਣੇ ਵੱਲੋਂ ਕਸਟਮਰ ਜੋ ਵੀ ਆਉਂਦਾ ਤੁਹਾਡੇ ਕੋਲੇ ਵੀ ਖੁਸ਼ ਹੋ ਕੇ ਜਾਵੇ ਵੀ ਆਪਣੇ ਕੋਲੋਂ, ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ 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 ਹਾਂਜੀ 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 ਬਿਲਕੁਲ ਸਰ, ਬਿਲਕੁਲ ਕੋਸ਼ਿਸ਼ ਇਹੀ ਰਹਿੰਦੀ ਹੈ। ਹਾਂਜੀ ਹਾਂਜੀ ਅਤੇ ਅੱਛਾ, ਫਿਰ ਇਸ ਦੇ ਨਾਲ ਆਪਾਂ ਨੇ ਮਤਲਬ ਕਿ ਜਿਵੇਂ ਕਪਲਸ ਆਉਂਦੇ ਸੀਗੇ, ਉਹਦੇ ਵਿੱਚ ਆਪਣੇ ਮਤਲਬ ਕਿ ਨਾਲ ਬੱਚੇ ਵੀ ਆਉਂਦੇ ਸੀਗੇ, ਅਤੇ ਉਹਨਾਂ ਵਾਸਤੇ ਵੀ ਸਾਨੂੰ ਇਹ ਲੱਗਿਆ ਵੀ ਬੱਚਿਆਂ ਦਾ ਵੀ ਕਰਨਾ ਚਾਹੀਦਾ ਮਾੜਾ ਮੋਟਾ, ਹੈ ਨਾ, ਅਤੇ ਤਾਂ ਕਿ ਮਤਲਬ ਇਕੱਲਾ ਜੈਂਟਸ ਅਤੇ ਲੇਡੀਜ਼ ਦਾ ਨਹੀਂ ਚੱਲਣਾ, ਨਾਲ ਬੱਚੇ ਦਾ ਵੀ ਚੱਲਣਾ ਚਾਹੀਦਾ ਵਾ ਹੁੰਦਾ।
ਕੰਪਲੀਟ ਕੰਬੋ ਪੈਕ ਹੋ ਜਾਂਦਾ ਵੀ ਫੈਮਿਲੀ ਕੰਮ ਵੀ ਵਧੀਆ ਸਾਰਾ ਕੁਝ ਹੋਵੇ।
ਅਤੇ ਉਹਨੂੰ ਉਹਨੂੰ ਨਜ਼ਰ ਰੱਖਦੇ ਹੋਏ ਅਸੀਂ ਮਤਲਬ ਕਿ ਬੱਚੇ ਦਾ ਵੀ ਕੀਤਾ। ਸਾਡੇ ਕੋਲੇ ਮਤਲਬ ਕਿ ਜ਼ੀਰੋ ਸਾਈਜ਼ ਤੋਂ ਲੈ ਕੇ ਜੀ ਪੰਜ ਸਾਲ ਦੇ, ਸੱਤ ਸਾਲ ਦੇ ਬੱਚੇ ਤੱਕ ਦਾ ਸਾਡੇ ਕੋਲ ਸੂਟ ਵੀ ਹੁੰਦਾ ਹੈਗਾ।
ਠੀਕ ਹੈ ਜੀ, ਬਹੁਤ ਵਧੀਆ।
ਹਾਂਜੀ,
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਆਪਣੇ ਦੁਕਾਨ ਨੂੰ ਓਪਨ ਕੀਤੇ ਹੋਇਆ?
ਸਾਨੂੰ ਦੋ ਸਾਲ ਹੋਣ ਵਾਲੇ ਆ ਜੀ ਕੰਪਲੀਟ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਦੋ ਸਾਲ ਦੇ ਵਿੱਚ ਵਧੀਆ ਤੁਹਾਡਾ ਨਾਲ ਸਟਾਕ ਹੋਰ ਆ ਗਈ। ਅੱਛਾ, ਤੁਸੀਂ ਇਸ ਤੋਂ ਬਾਅਦ ਇਸ ਨੂੰ ਹੋਰ ਪ੍ਰਮੋਟ ਕਰਨ ਬਾਰੇ ਸੋਚਣਾ ਜਾਂ ਕੁਛ ਵੀ ਹੋਰ ਕੁਛ ਇਸ ਤਰ੍ਹਾਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸਾਡਾ ਮਾਲ ਹੋਰ ਮਤਲਬ ਕਿ ਪੰਦਰਾਂ ਪੰਦਰਾਂ ਦਿਨਾਂ ਬਾਅਦ ਸਾਡਾ ਸਟੋਕ ਜਿਹੜਾ ਅਪਡੇਟ ਹੁੰਦਾ ਰਹਿੰਦਾ ਹੈਗਾ।
ਠੀਕ ਹੈ ਜੀ,
ਹਾਂਜੀ, ਅਤੇ ਬਾਕੀ ਹੁਣ ਜਿਹੜਾ ਸਰਦੀ ਦਾ ਮਾਲ ਅਸੀਂ ਬ ਕਿਉਂਕਿ ਮੌਸਮ ਚੇਂਜ ਹੁੰਦਾ ਹੈਗਾ, ਮੌਸਮ ਦੇ ਅਕੋਰਡਿੰਗਲੀ ਅਸੀਂ ਦੇਖਣਾ ਹੁੰਦਾ ਹੈਗਾ ਵੀ ਮੌਸਮ ਕੀ ਕਹਿੰਦਾ ਹੈਗਾ ਹੁਣ, ਕਿਉਂਕਿ ਹੁਣ ਵਿੱਚ ਵਿਚਾਲੇ ਹਾਂ ਅਸੀਂ, ਕੁਛ ਸ਼ਰਾਧ ਚੱਲ ਰਹੇ ਨੇਗੇ। ਇਸ ਤੋਂ ਬਾਅਦ ਆਪਣਾ ਜਿਵੇਂ ਠੰਡ ਸ਼ ਸ਼ੁਰੂ ਹੋ ਜਾਂਦੀ ਹੈ ਅਕਤੂਬਰ ਦੇ ਮਹੀਨੇ ਦੇ ਵਿੱਚ ਆ ਕੇ ਨਾ, ਮਤਲਬ ਕਿ ਮੌਸਮ ਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ। ਓਕੇ ਓਕੇ
ਇਸ ਕਰਕੇ ਹੁਣ ਅਸੀਂ ਬੁਕਿੰਗ ਕਰਾਈ ਹੋਈ ਹੈਗੀ, ਅਤੇ ਸਾਡਾ ਜਿਹੜਾ ਮਾਲ ਹੈਗਾ ਬੈਂਗਲੌਰ ਤੋਂ ਆਉਂਦਾ ਜੀ, ਬੈਂਗਲੌਰ ਤੋਂ ਆਉਂਦਾ, ਅਤੇ ਪਲੱਸ ਆਪਣਾ ਆਉਂਦਾ ਹੈਗਾ ਆਪਣਾ ਜਿਹੜਾ ਹੁੰਦਾ ਹੈਗਾ ਆਪਣਾ ਸੂਰਤ, ਸੂਰਤ ਤੋਂ ਆਉਂਦਾ ਜੀ, ਅਤੇ ਪਲੱਸ ਦਿੱਲੀ ਤੋਂ ਆਉਂਦਾ।
ਹੂੰ
ਠੀਕ ਹੈ ਜੀ।
ਠੀਕ ਹੈ ਜੀ।
ਕੁਛ ਕੁ ਅਸੀਂ ਲੁਧਿਆਣੇ ਤੋਂ ਵੀ ਚੱਕਦੇ ਹੈਗੇ ਹਾਂ। ਅਤੇ ਹਾਂਜੀ ਹਾਂਜੀ ਹਾਂਜੀ।
ਇਕੱਠਾ ਬਲਕ ਚੱਕਦੇ ਹੋਵੋਗੇ ਤੁਸੀਂ ਨਾ? ਠੀਕ ਹੈ ਜੀ,
ਅਤੇ ਇਸ ਕਰਕੇ ਸਾਡੀ ਬੁਕਿੰਗ ਚੱਲ ਰਹੀ ਹੈ ਜੀ। ਬੁੱਕ ਕਰਵਾ ਕੇ ਹੁਣ ਜਿਹੜਾ ਮਾਲ ਅਸੀਂ ਮਤਲਬ ਕਿ ਬੁੱਕ ਕਰਾਇਆ ਹੋਇਆ ਸਾਡਾ, ਥੋੜ੍ਹੇ ਕੁ ਦਿਨਾਂ ਤੱਕ ਸਾਡੇ ਕੋਲ ਪਹੁੰਚਣ ਵਾਲਾ ਹੀ ਹੈਗਾ, ਡਿਲੀਵਰੀ ਹੋਣ ਵਾਲੀ ਹੈਗੀ।
ਠੀਕ ਹੈ ਜੀ,
ਅਤੇ ਉਸ ਹਿਸਾਬ ਨਾਲ ਅਸੀਂ ਸੀਜ਼ਨ ਦੇ ਅਕੋਰਡਿੰਗਲੀ ਅਸੀਂ ਮਤਲਬ ਕਿ ਕੰਮ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਬਹੁਤ ਸੋਹਣਾ ਕੰਸੈਪਟ ਬਣਿਆ ਹੋਇਆ ਜੀ ਇੱਕ ਤੁਹਾਡਾ ਇਹ।
ਹਾਂਜੀ।
ਠੀਕ ਹੈ ਜੀ। ਤਾਂ ਇੱਥੇ ਤੁਸੀਂ ਕਸਟਮਰ ਨੂੰ ਸੀਜ਼ਨ ਦੇ ਹਿਸਾਬ ਨਾਲ ਕੋਈ ਸੇਲ ਦਾ ਜਾਂ ਕੋਈ ਹੋਰ ਥੋੜ੍ਹਾ ਬਹੁਤ ਛੂਟ ਦਿੰਦੇ ਹੀ ਹੋਵੋਗੇ ਕਸਟਮਰ ਨੂੰ?
ਸਾਡਾ ਜੀ ਸਾਡਾ ਜਿਹੜਾ ਜਿਹੜਾ ਰੇਟ ਹੈਗਾ ਸਾਡਾ ਨਾ, ਰੇਟ ਮਾਰਕੀਟ ਨਾਲੋਂ ਬਹੁਤ ਫਰਕ ਆ ਸਾਡਾ ਰੇਟ ਦਾ, ਠੀਕ ਹੈ ਨਾ।
ਠੀਕ ਹੈ ਜੀ। ਹੂੰ ਹੂੰ
ਅਤੇ ਜੇ ਮੰਨ ਲਓ ਕਿਸੇ ਦੇ ਆਪਾਂ ਮਤਲਬ ਨਾਂ ਤਾਂ ਕੀ ਲੈਣਾ ਹੈਗਾ, ਮਾਰਕੀਟ ਦੇ ਵਿੱਚ ਜਿਹੜੀ ਚੀਜ਼ ਤਿੰਨ ਤਿੰਨ ਹਜ਼ਾਰ ਦੀ, ਚਾਰ ਚਾਰ ਹਜ਼ਾਰ ਦੀ ਮਿਲਦੀ ਗੀ, ਸਾਡੇ ਕੋਲ ਉਹ ਬਾਰਾਂ ਤੇਰਾਂ ਸੌ ਰੁਪਏ ਦੀ ਅਵੇਲੇਬਲ ਮਿਲੂਗੀ ਜੀ।
ਨਹੀਂ ਨਹੀਂ, ਬਹੁਤ ਵਧੀਆ ਜੀ। ਅੱਜ ਕੱਲ੍ਹ ਤੁਸੀਂ ਦੇਖੋ ਇੱਕ ਟਰੈਂਡ ਚੱਲ ਰਿਹਾ ਹਰ ਇੱਕ ਚੀਜ਼ ਦਾ ਹੁੰਦਾ ਗਾ, ਉਹਦੇ ਅਕੋਰਡਿੰਗ ਕਿ ਜੇ ਆਪਾਂ ਹੁਣ ਮਹਿੰਗਾਈ ਨੂੰ ਦੇਖਦੇ ਹੋਏ ਤੁਸੀਂ ਬਹੁਤ ਕੰਟਰੋਲ ਰੇਟਾਂ 'ਤੇ ਕਸਟਮਰ ਦੀ ਡਿਮਾਂਡ ਪੂਰੀ ਕਰ ਦਿਓਗੇ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਭਰਾ, ਤੁਹਾਨੂੰ ਇਹ ਸਭ ਸੋਚ ਕੇ ਬਹੁਤ ਵਧੀਆ ਲੱਗਦਾ ਵੀ ਹਾਂ ਬਾਈ ਜੀ ਆਪਣੇ ਨਾਲ ਨਾਲ ਲੋਕਾਂ ਦਾ ਵੀ ਖਿਆਲ ਰੱਖਦੇ ਨੇ ਕਿ ਕੀ ਹੈ ਮਹਿੰਗਾਈ ਨੂੰ ਕੰਟਰੋਲ ਦੇ ਨਾਲ ਰੇਟ 'ਤੇ ਸਮਾਨ ਮਿਲ ਜਾਂਦਾ।
ਹਾਂਜੀ, ਪਤਾ ਕੀ ਹੁੰਦਾ ਜੀ, ਅੱਜ ਕੱਲ੍ਹ ਮਤਲਬ ਕਿ ਮੀਡੀਆ ਦੇ ਵਿੱਚ ਕਹਿ ਲਓ, ਜਿਵੇਂ ਇੰਸਟਾਗ੍ਰਾਮ 'ਤੇ ਲੋਕ ਵੀਡੀਓ ਪਾਉਂਦੇ ਹੈਗੇ ਆ, ਹੈ ਨਾ, ਅਤੇ ਹਜ਼ਾਰ ਰੁਪਏ ਦੀਆਂ ਇੰਨੀਆਂ ਟੀ ਸ਼ਰਟਾਂ ਲਓ, ਹਜ਼ਾਰ ਰੁਪਏ ਦੀਆਂ ਇੰਨੀਆਂ ਸ਼ਰਟਾਂ ਲਓ, ਇੰਨੀਆਂ ਪੈਂਟਾਂ ਲਓ, ਮਤਲਬ ਗੰਦ ਜਿਹਾ ਪਾ ਤਾ ਜੀ ਇਹਦੇ ਵਿੱਚ ਮਾਰਕੀਟ ਦੇ ਵਿੱਚ ਨਾ, ਮਤਲਬ ਨਾ ਤਾਂ ਹੁਣ ਕਸਟਮਰ ਮਤਲਬ ਦੋ ਚਿੱਤਾ ਜਿਹਾ ਬਣ ਗਿਆ ਹੁਣ, ਨਾ ਤਾਂ ਉਹ ਖਰੀਦ ਸਕਦਾ ਅਤੇ ਨਾ ਛੱਡ ਸਕਦਾ।
ਹਾਂਜੀ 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 ਹਾਂਜੀ
ਉਹਦਾ ਕਾਰਨ ਆ, ਉਹਦਾ ਕਾਰਨ ਕੀ ਹੈ ਕਿ ਕਸਟਮਰ ਨੂੰ ਮਤਲਬ ਕਿ ਕੁਆਲਿਟੀ ਨਹੀਂ ਪਤਾ ਲੱਗਦੀ ਵੀ ਕਿਹੜੀ ਕੁਆਲਿਟੀ ਹੈ, ਕਿਹੜੀ ਮੈਂ ਲਵਾਂ, ਕਿਹੜੀ ਨਾ ਲਵਾਂ, ਕਿਉਂਕਿ ਅਗਲਾ ਤਾਂ ਰੇਟ ਦੇਖਦਾ ਅੱਜ ਕੱਲ੍ਹ, ਠੀਕ ਹੈ ਨਾ?
ਠੀਕ ਹੈ ਜੀ।
ਪਰ ਕੁਆਲਿਟੀ ਦੇਖਣੀ ਬਹੁਤ ਜ਼ਰੂਰੀ ਹੁੰਦੀ ਹੈ। ਸਾਡੇ ਕੋਲ ਕੁਆਲਿਟੀ ਮਿਲੂਗੀ ਜੀ, ਪਲੱਸ ਰੇਟ ਮਿਲੂਗਾ।
ਨਹੀਂ ਨਹੀਂ, ਇਹੀ ਚੀਜ਼ ਮਾਇਨੇ ਰੱਖਦੀ ਹੈ ਜੀ, ਵਧੀਆ।
ਹਾਂਜੀ,
ਜੇ ਚੀਜ਼ ਦੀ ਕੋਈ ਕੁਆਲਿਟੀ ਹੋਊ ਬ੍ਰਦਰ, ਥੋੜ੍ਹਾ ਬਹੁਤ ਰੇਟ ਤਾਂ ਇੱਧਰ ਉੱਧਰ ਹੋ ਵੀ ਜਾਂਦਾ, ਲੇਕਿਨ ਜਿਵੇਂ ਤੁਸੀਂ ਦੱਸ ਰਹੇ ਹੋ ਫੇਰ ਵੀ ਬਹੁਤ ਸੋਹਣਾ ਇੱਕ ਉਪਰਾਲਾ ਤੁਹਾਡੇ ਵੱਲੋਂ, ਠੀਕ ਹੈ ਜੀ, ਕਿ ਤੁਸੀਂ ਟਰੈਂਡ ਦੇ ਹਿਸਾਬ ਨਾਲ ਕਸਟਮਰ ਦੇ ਨਾਲ ਇੱਕ ਤਾਂ ਕੋਸਟ ਵੀ ਸਹੀ ਪੈ ਜਾਂਦੀ ਹੈ ਬੰਦੇ ਨੂੰ ਅਤੇ ਨਾਲੇ ਚੀਜ਼ ਵਧੀਆ ਮਿਲ ਜਾਂਦੀ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ। ਚੀਜ਼ ਦੇਖਦੇ ਹਾਂ ਕਿ ਵੀ ਅਸੀਂ ਨਾ ਮਤਲਬ ਕਸਟਮਰ ਨੂੰ ਕੁਆਲਿਟੀ ਦਈਏ, ਨਾ ਕਿ ਉਹਦੇ ਛਿੱਲ ਲਾਹੀਏ।
ਨਾ ਨਾ, ਸਾਰਿਆਂ ਨੂੰ ਵਧੀਆ।
ਛਿੱਲ ਲਾਹੁਣ ਵਾਲਾ ਕੰਮ ਆਪਾਂ ਨਹੀਂ ਕੀਤਾ ਅੱਜ ਤੱਕ।
ਨਹੀਂ ਨਹੀਂ, ਚੰਗਾ ਜੀ, ਬਹੁਤ ਵਧੀਆ।
ਅਸੀਂ ਬਹੁਤ ਹੀ ਘੱਟ ਮਾਰਜਨ ਦੇ ਨਾਲ ਚੱਲ ਰਹੇ ਹਾਂਗੇ।
ਹੂੰ ਹੂੰ ਠੀਕ ਹੈ ਬ੍ਰਦਰ, ਓਕੇ ਜੀ, thank you so much brother, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਓਕੇ, ਸੋ ਵਿਊਜ਼ ਮੇਰੇ।